Parminder Singh Dhindsa ਨੇ ਆਪ ਦੇ ਉਮੀਦਵਾਰਾਂ ਨੂੰ ਲੈ ਕੇ ਮੁੱਖ ਮੰਤਰੀ Bhagwant Mann ਨੂੰ ਘੇਰਿਆ। ਪੁੱਛਿਆ ਕਿ ਆਮ ਲੋਕਾਂ ਨੂੰ ਟਿਕਟਾਂ ਦੇਣ ਦੇ ਵਾਅਦਿਆਂ ਦਾ ਕੀ ਬਣਿਆ। ਉਹਨਾਂ ਆਪ ਨੂੰ ਖਾਸ ਆਦਮੀ ਦੀ ਪਾਰਟੀ ਦੱਸਿਆ।
ਤਿਆਰੀ ਤਾਂ ਸਾਰੀਆਂ ਪਾਰਟੀਆਂ ਦੀ ਹੁੰਦੀ ਹੈ। ਅਸੀਂ ਜੋ ਜੋ ਵੀ ਪਾਰਟੀ ਫੈਸਲਾ ਕਰੂਗੀ, ਜੋ ਹੁਕਮ ਲਾਊਗੀ, ਉਹਦੇ ਤੇ ਪੂਰੀ ਦ੍ਰਿੜਤਾ ਨਾਲ ਅਸੀਂ ਲੜਾਈ ਲੜਾਂਗੇ। ਤਾਂ ਖਾਸ ਹੀ ਆਮ ਤਾਂ ਹੁਣ ਹੈ ਹੀ ਨਹੀਂ, ਉਹਦਾ ਖਾਸ ਆਦਮੀ ਪਾਰਟੀ, ਉਹਦਾ ਨਾਮ ਬਦਲ ਜਾਣਾ ਚਾਹੀਦਾ। ਆਪ ਨਹੀਂ ਖਾਸ, ਕੇ ਏ ਐਸ ਖਾਸ ਹੋ ਜਾਊਗਾ, ਖਾਸ ਆਦਮੀ ਪਾਰਟੀ ਕੇ ਏ ਪੀ। ਸੋ ਇਸ ਕਰਕੇ ਹੁਣ ਮੰਤਰੀਆਂ ਤੋਂ ਬਿਨਾਂ ਜਾਂ ਦੂਜੀ ਪਾਰਟੀਆਂ ਨੂੰ ਦੇ ਭਗੌੜਿਆਂ ਤੋਂ ਬਿਨਾਂ ਤੇ ਕਲਾਕਾਰਾਂ ਤੋਂ ਬਿਨਾਂ ਉਹਨਾਂ ਨੂੰ ਕੋਈ ਨਹੀਂ ਦਿਖਿਆ। ਜਿਹੜੇ ਵੋਲੰਟੀਅਰ ਦੀ ਗੱਲ ਕਰਦੇ ਸੀ, ਉਹ ਕਿੱਥੇ ਗਿਆ ਵੋਲੰਟੀਅਰ? ਅੱਜ ਉਹ ਵੋਲੰਟੀਅਰ ਦੀ ਗੱਲ ਹੀ ਛੱਡ ਗਏ ਵੀ ਜੀ ਸਾਡੇ ਵੋਲੰਟੀਅਰਾਂ ਨੂੰ ਅਸੀਂ ਕਰਾਂਗੇ। ਆਮ ਭਗਵੰਤ ਸਿੰਘ ਮਾਨ ਜਦ ਐਮ ਪੀ ਸੀ, ਉਹ ਕਦੇ ਕਿਸੇ ਤੋਂ ਵਿਚਾਰੇ ਕਿਸੇ ਮਿਸਤਰੀ ਤੋਂ, ਕਿਸੇ ਦਿਹਾੜੀਦਾਰ ਤੋਂ ਨਹੀਂ ਪੱਥਰ ਰਖਾਉਂਦੇ ਹੁੰਦੇ ਸੀ। ਜਦ ਦੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਤਾਂ ਕੋਈ ਇਹਨੂੰ ਦਿਹਾੜੀਦਾਰ ਨਹੀਂ ਦਿਖਿਆ, ਕੋਈ ਮਿਸਤਰੀ ਨਹੀਂ ਦਿਖਿਆ। ਕੀ ਇਹ ਸਿਰਫ ਸੱਤਾ ਹਾਸਲ ਕਰਨ ਵਾਸਤੇ ਪਖੰਡ ਸੀਗੇ? ਕੀ ਇਹ ਸਿਰਫ ਇਹਦਾ ਜਵਾਬ ਤਾਂ Bhagwant Mann ਤੇ ਆਮ ਆਦਮੀ ਪਾਰਟੀ ਦੇਊਗੀ, ਪਰ ਇੰਨਾ ਪਖੰਡ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਇਹਨਾਂ ਨੇ ਕੀਤਾ ਪੰਜਾਬ ਦੇ ਲੋਕਾਂ ਨਾਲ। ਜੋ ਇਹਨਾਂ ਨੇ ਵੱਡਾ ਧੋਖਾ ਕੀਤਾ, ਉਹਦਾ ਹਿਸਾਬ ਹੁਣ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਇਹਨਾਂ ਤੋਂ ਲੈਣਗੇ।